ਡੇਰਾ ਬਾਬਾ ਪੰਜ ਪੀਰ ਜੀ ਦੀ ਦਰਗਾਹ ਵਿਖੇ ਲੋਹੜੀ ਅਤੇ ਮਾਘੀ ਦਾ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਮੁੱਖ ਸੇਵਾਦਾਰ ਸੀਨੀਅਰ ਪ੍ਰਧਾਨ ਪਰਮਜੀਤ ਸਿੰਘ ਪੰਮੀ, ਕਰਨ ਜੱਟ ਵਾਈਸ ਪ੍ਰਧਾਨ। ਇਹ ਮੇਲਾ 14/1/2026 ਦਿਨ ਬੁੱਧਵਾਰ ਨੂੰ ਮਨਾਇਆ ਗਿਆ। ਇਸ ਮੇਲੇ ਵਿੱਚ ਉਚੇਚੇ ਤੌਰ ਤੇ ਨੌਜਵਾਨਾਂ ਲਈ ਕੁਸ਼ਤੀ ਮੁਕਾਬਲੇ ਕਰਵਾਏ ਗਏ ਹਨ ਅਤੇ ਪ੍ਰੇਰਿਤ ਕੀਤਾ ਗਿਆ ਹੈ ਕਿ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਆਪਣੀ ਸਿਹਤ ਵੱਲ ਧਿਆਨ ਦੇਣ ਅਤੇ ਕੁਸ਼ਤੀਆਂ ਵਿੱਚ ਭਾਗ ਲੈਣ ਅਤੇ ਆਪਣੇ ਮਾਂ-ਬਾਪ ਦੇ ਨਾਮ ਨੂੰ ਰੋਸ਼ਨ ਕਰਨ। ਇਸ ਮੇਲੇ ਵਿੱਚ ਮਸ਼ਹੂਰ ਗਾਇਕ ਪਰਵੇਜ਼ ਆਲਮ, ਅਸਲਮ ਅਲੀ, ਰਜੇਸ਼ ਰਾਜੂ ਨੇ ਮਹਿਫਿਲ ਵਿੱਚ ਹਾਜ਼ਰੀ ਲਗਵਾਈ। ਆਈ ਹੋਈ ਸੰਗਤ ਵਾਸਤੇ ਉਚੇਚੇ ਤੌਰ ਤੇ ਲੰਗਰ ਭੰਡਾਰੇ ਦੇ ਵੀ ਇੰਤਜ਼ਾਮ ਕੀਤੇ ਗਏ। ਇਹ ਮੇਲਾ ਸਾਰੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾਂਦਾ ਹੈ। ਮੁੱਖ ਮਹਿਮਾਨ ਵਜੋਂ ਅੰਮ੍ਰਿਤਸਰ ਦੇ ਮੇਅਰ ਮੋਤੀ ਸਿੰਘ ਭਾਟੀਆ ਨੇ ਆ ਕੇ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਹਾਜ਼ਰੀ ਲਗਵਾਈ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਤੁਹਾਨੂੰ ਫ੍ਰੀ ਵਿਖਾਉਂਦੇ। ਅਖਾੜੇ ਵਿੱਚ ਪਹਿਲਵਾਨੋ, ਅਖਾੜੇ ਵਿੱਚ ਆ ਜਾਓ, ਆ ਜਾਓ, ਅਖਾੜੇ ਵਿੱਚ ਲਾਇਓ। ਕਿਆ ਬਾਤ ਹੈ ਜੀ। ਬਹਿ ਜਾਓ, ਬਹਿ ਜਾਓ, ਮੇਰੇ ਵੀਰ, ਬਹਿ ਜਾਓ। ਕਿਆ ਬਾਤ ਹੈ ਜੀ। ਤੇ ਬਾਬਾ ਜੀ ਦੇ ਦਰਬਾਰ ਤੇ ਅੱਜ ਖੁਸ਼ੀਆਂ ਭਰਿਆ ਦਿਹਾੜਾ ਹੈ। ਠੀਕ ਹੈ ਜੀ। ਇਹ ਵੇਖਣੀ ਚਾਹੀਦੀ ਹੈ। ਅਖਾੜੇ ਦੇ ਵਿੱਚ ਵੀਰ ਜੀ, ਅਖਾੜੇ ਦੇ ਵਿੱਚ ਤੁਹਾਨੂੰ ਫ੍ਰੀ ਵਿਖਾਉਂਦੇ। ਅਖਾੜੇ ਵਿੱਚ ਪਹਿਲਵਾਨੋ, ਅਖਾੜੇ ਵਿੱਚ ਆ ਜਾਓ, ਆ ਜਾਓ, ਅਖਾੜੇ ਵਿੱਚ ਲਾਇਓ। ਚੱਲਣ ਦਿਓ, ਚੱਲਣ ਦਿਓ ਪਹਿਲਵਾਨੋ, ਖਲੋਣਾ ਕਿਸੇ ਨੇ ਨਹੀਂ। ਘੁੰਮ ਫਿਰ ਕੇ ਵੇਖਣੀ ਜੇ। ਇਹ ਪਹਿਲਵਾਨ ਘੁੰਮ ਫਿਰ ਕੇ ਵੇਖੋ ਮੇਰਾ ਵੀਰ।
2 ਮਿੰਟ, 2 ਮਿੰਟ ਰਹਿ ਗਏ ਨੇ ਕੁਸ਼ਤੀ ਨੂੰ, 2 ਮਿੰਟ। ਕੋਈ ਕਰਿਸ਼ਮਾ ਵਿਖਾਉਣਾ ਜੀ, ਵਿਖਾ ਲਓ, ਇਹ ਭਗਤ ਜੀ। क्या बात है ਜੀ, क्या बात है। ਟੱਕਾ ਲਾ ਕੇ ਵੀ, ਟੱਕਾ ਲਾ ਕੇ, ਟੱਕਾ ਨਾ ਢਿੱਲਾ ਪੈਣ ਦੇ। ਸਾਡੇ ਪਹਿਲਵਾਨ ਵੀ ਢਿੱਲੇ ਪੈ ਜਾਂਦੇ ਆ। ਇਹ ਪਹਿਲਵਾਨੋ, ਕੋਈ ਉਸਤਾਦਾਂ ਦੇ ਦੱਸੇ ਹੋਏ ਦਾਅ ਦਿਖਾਓ, ਕੋਈ ਚਮਤਕਾਰ ਵਿਖਾਓ, ਕੋਈ ਆਪਣਾ ਕਰਿਸ਼ਮਾ ਵਿਖਾਓ ਕੋਈ। ਅੰਦਰ, ਖਾੜੇ ਦੇ ਅੰਦਰ, ਖਾੜੇ ਦੇ ਅੰਦਰ, ਖਾੜੇ ਦੇ ਅੰਦਰ।
ਬਾਬਾ ਪੰਜ ਪੀਰ।
ਤੇ ਜਿਹੜਾ ਅੰਕਲ ਜੀ ਮੇਲਾ ਕਰਵਾਇਆ ਜਾ ਰਿਹਾ ਅੱਜ ਮਾਘੀ ਦਾ, ਇਹਦੇ ਵਿੱਚ ਕਿਹੜੇ ਕਿਹੜੇ ਮਹਾਨ ਸ਼ਖਸੀਅਤਾਂ, ਸਿੰਗਰ ਜਿਹੜੇ ਆਏ ਨੇ?
ਬਹੁਤ ਵਧੀਆ ਵਧੀਆ ਸਿੰਗਰ ਆ। ਇਹ ਸੁਣਨ ਤੋਂ ਬਾਅਦ ਦੱਸਿਆ ਜੇ।
ਤੇ ਚੀਫ ਗੈਸਟ ਦੇ ਤੌਰ ਤੇ ਕੌਣ ਆਇਆ ਸੀਗਾ?
ਮੋਟੀ ਭਾਟੀਆ ਆਇਆ।
ਅੱਛਾ ਜੀ, ਤੇ ਆਈ ਹੋਈ ਸੰਗਤ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ, ਸੰਤਾਂ ਨਾਲ ਜੁੜੋ, ਖਾੜੇ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਨਸਲਾਂ ਹੈਗੀਆਂ, ਉਹ ਖਾੜੇ ਨਾਲ, ਭਲਵਾਨੀ ਨਾਲ, ਖੇਡਾਂ ਨਾਲ ਜੁੜਨ, ਨਸ਼ਿਆਂ ਤੋਂ ਬਚਣ। ਮਾਘੀ ਦੇ ਭੰਡਾਰੇ ਦੀ ਡੇਰੇ ਵੱਲੋਂ ਲੱਖ ਲੱਖ ਵਧਾਈ ਹੋਵੇ।